ਆਜੋ ਫਿਰ ਸੁਣਿਆ ਨੀ ਅੱਜ ਦਾ ਜਿੰਦਾਬਾਦ ਸਾਡਾ ਇੱਕਾ ਜਿੰਦਾਬਾਦ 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 ਮੁਰਦਾਬਾਦ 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 ਇਹੋ ਸਰਕਾਰ ਹਾਏ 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 ਇਹੋ ਸਰਕਾਰ ਮਨਪ੍ਰੀਤ ਬਾਦਲ ਮੁਰਦਾਬਾਦ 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 ਮਨਪ੍ਰੀਤ ਬਾਦਲ ਮੁਰਦਾਬਾਦ ਮੁਰਦਾਬਾਦ ਕਿਰਿਆ ਜਿੰਦਾਬਾਦ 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 ਸਾਡਾ ਇੱਕਾ ਜਿੰਦਾਬਾਦ ਜਿੰਦਾਬਾਦ ਜਿੰਦਾ ਰੋਸਤਨਾ ਸਫਤਾਪੂਰਵਕ ਮੁਕੰਮਲ ਹੋਇਆ ਹੁਣ ਚੈਰ ਵਿੱਚ ਬੈਠਾ ਭ੍ਰਮ ਜੀ ਆਪਣੇ ਮੁਖਾਰ ਦੇ ਸਾਰੇ ਅੰਦਰ ਅਜਾ ਤਾਣਾ ਜਰ ਕਰੋ ਇੱਕ ਪਾਸੇ ਆਪਣੇ ਨਾਰੇ ਲਵਾ ਕੇ ਆਪਣੀ ਗੱਲ ਜਿਹੜੀ ਆ 2-3 ਮਿੰਟੇ ਕਰਾਂਗਾ ਕਿਉਂਕਿ ਦੱਸੇ ਪਦਨ ਤੋਂ ਬਿਨਾ ਕੋਈ ਜਿੰਦਾਬਾਦ ਜਿੰਦਾਬਾਦ ਐਸੋਸੇ ਜਿੰਦਾਬਾਦ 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 ਇੱਕ ਸਾਥੀ ਨਾ ਪੜੇਗਾ ਜਿਹੜੇ ਨੂੰ ਪਟਵਾਰ ਜੁਨੀਅਰ ਜਿੰਦਾਬਾਦ ਜ਼ਿੰਦਾਬਾਦ ਜ਼ਿੰਦਾਬਾਦ ਕਮੀ ਸਰਕਾਰ ਮੁਰਦਾਬਾਦ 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 ਮੁੱਖ ਮੰਤਰੀ ਮੁਰਦਾਬਾਦ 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 ਵਿੱਤ ਮੰਤਰੀ ਮੁਰਦਾਬਾਦ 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 ਕਮੀ ਸਰਕਾਰ مال منتری کانگڑ ہے کرو سیا ہائے منتری کپٹن ہے کروسیپا گواریاں بھرتی جلدی ਅੱਜ ਜਿਹੜੀ ਪੰਜਾਬ 'ਚ ਜਿਮਨੀ ਚੋਂ ਨਾਲ ਚਲਦੇ ਆ ਮੁਕੇਰੀਆਂ ਦੇ ਵਿੱਚ ਦਾ ਰੈਨਵੀਓ ਪਟਵਾਰ ਯੂਨੀਅਨ ਦੇ ਚਾਰ ਜਿਹੜੀਆਂ ਤਾਂ ਜਿਹੜੇ ਬੁਲਾਜਮ ਇਕੱਠੇ ਹੋਏ ਐ ਚਲੋ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਇਹਨਾਂ ਦੀ ਕੀ ਮੰਗਾਂ ਔਰ ਕੀ ਉਹਨਾਂ ਦੀ ਸਬਸਿਆ ਆ ਰਹੀ ਹੈ ਉਹਨਾਂ ਨੂੰ ਆਓ ਗੱਲ ਕਰਦੇ ਕੀ ਨਾਮ ਹੈ ਤੁਹਾਡਾ ਮੋਹਨ ਸਿੰਘ ਭੇੜਪੁਰਾ ਪ੍ਰਧਾਨ ਦੀ ਰੈਬ ਨੂੰ ਪਟਵਾਰ ਯੂਨੀਅਨ ਪੰਜਾਬ ਅੱਜ ਅਸੀਂ ਮੰਗਾਂ ਜਿਵੇਂ ਕਿ ਸਾਡੇ ਪੰਜਾਬ ਦੇ ਅੰਦਰ ਪਟਵਾਰੀਆਂ ਦੀ 4716 ਪੋਸਟ ਹੈ ਜਿਹਦੇ ਵਿੱਚੋਂ ਜਿਹਦੇ ਵਿੱਚ ਇਸ ਟਾਈਮ 2200 ਪੋਸਟ ਖਾਲੀ ਹੈ ਜਿਹੜੀ ਕਿ 2017 17 ਤੋਂ 2 1335 ਪੋਸਟਾਂ ਭਰਤੀ ਕਰਨ ਦੀ ਸਰਕਾਰ ਗੱਲ ਕਰ ਰਹੀ ਹੈ ਮੁੱਖ ਮੰਤਰੀ ਸਾਹਿਬ ਵੀ ਦੇ ਤੇ ਬਿਆਨ ਦੇ ਚੁੱਕੇ ਨੇ ਮੰਤਰੀ ਸਾਹਿਬ ਕਈ ਵਾਰ ਬਿਆਨ ਦੇ ਚੁੱਕੇ ਨੇ ਪਰ ਉਹ ਪ੍ਰਕਿਰਿਆ ਜੀ ਪੂਰੀ ਨਹੀਂ ਹੋਈ ਔਰ ਸਾਡੇ ਹੋਰ ਵੀ ਜਿਵੇਂ ਮੰਗਾ ਹੈਗੇ ਨਵੇਂ ਬੱਚੇ ਭਰਤੀ ਹੋ ਕੇ ਆਏ ਨੇ ਬਾਕੀ ਵਿਭਾਗਾਂ ਦੇ ਵਿੱਚ ਜਿਹੜਾ ਪ੍ਰਵੇਸ਼ਨ ਪੀੜਾ 3 ਸਾਲ ਹੈ ਤੇ ਕੱਲੇ ਪੜਵਾਰੀ ਦਾ ਪ੍ਰਵੇਸ਼ਨ ਪੀੜਾ ਜਿਹੜਾ ਉਹ 5 ਸਾਲ ਹੈ ਸਾਡੀ ਸਰਕਾਰ ਤੋਂ ਮੰਗਾ ਵੀ ਇੱਕ ਤਾਂ ਇਹਨੂੰ 3 ਸਾਲ ਤੋਂ ਘਟਾ ਕੇ 2 ਸਾਲ ਕੀਤਾ ਜਾਵੇ ਤੇ ਪਲੱਸ ਵੀ ਜਿਹੜੇ ਸਾਡੇ ਮੈਕਮੇ ਦੇ ਅੰਦਰ ਅਗਰ ਤਹਿਸੀਲਦਾਰ ਡਾਇਰੈਕਟ ਭਰਤੀ ਹੁੰਦਾ ਹੈ ਉਹਦਾ ਜਿਹੜਾ ਟ੍ਰੇਨਿੰਗ ਦਾ ਪੀੜਾ ਉਹਨੂੰ ਪਰਵੇਸ਼ਨ ਦੇ ਵਿੱਚ ਕਾਊਂਟ ਕੀਤਾ ਜਾਂਦਾ ਪਰ ਪੜਵਾਰੀ ਦਾ ਨਹੀਂ ਕੀਤਾ ਜਾਂਦਾ ਇਹ ਵੀ ਸਾਡੀ ਮੰਗ ਹੈ ਵੀ ਪੜਵਾਰੀਆਂ ਦੇ ਟ੍ਰੇਨਿੰਗ ਪੀੜ ਨੂੰ ਪਰਵੇਸ਼ਨ ਦੇ ਵਿੱਚ ਕਾਊਂਟ ਕੀਤਾ ਜਾਵੇ ਔਰ ਸਾਡੇ ਕਈ ਵਾਰ ਹੁਣ ਦੁਆਬੇ ਦੇ ਵਿੱਚ ਹਲਕੇ ਖਾਲੀ ਹੋਣ ਕਰਕੇ ਕਲੈਰੀਕਲ ਮਿਸਟੇਕਾਂ ਹੋ ਰਹੀਆਂ ਨੇ ਉਹਦੇ ਆਧਾਰ ਤੇ ਪੁਲਿਸ ਜਿਹੜੇ ਧੜਾ ਧੜ ਪਰਚੇ ਦਰਜ ਕਰ ਰਹੀ ਹੈ ਔਰ ਸਾਡੀ ਮੰਗ ਹੈ ਵੀ ਸਾਡੀ ਹੋਮ ਦੇ ਗ੍ਰੈਸ 77 ਵੱਲੋਂ ਇੱਕ ਚਿੱਠੀ ਜਾਰੀ ਹੋਈ ਹੋਈ ਆ ਵੀ ਬਿਨਾ ਡਿਪਾਰਟਮੈਂਟ ਇਨਕੁਆਰੀ ਤੋਂ ਕਿਸੇ ਵੀ ਰੈਵਨਿਊ ਦੇ ਅਧਿਕਾਰੀ ਜਾਂ ਕਰਮਚਾਰੀ ਦੇ ਖਿਲਾਫ ਮੁਕਦਮਾ ਦਰਜ ਨਹੀਂ ਹੋਣਾ ਚਾਹੀਦਾ ਇਹਨੂੰ ਵੀ ਜਿਹੜਾ ਇੰਪਲੀਮੈਂਟ ਸਰਕਾਰ ਨੂੰ ਕਰਾਉਣਾ ਚਾਹੀਦਾ ਬਾਕੀ ਸਾਡੇ ਟੋਲ ਪਲਾਜ ਦੀ ਵੱਡੀ ਸਮੱਸਿਆ ਆ ਗਈ ਬੱਚਿਆਂ ਨੂੰ ਤਨਖਾਹ ਜਿਹੜੇ ਨਵੇਂ ਭਰਤੀ ਹੋ ਕੇ ਆਨੇ 10000 ਮਿਲ ਰਹੀ ਆ ਅਗਰ ਜੇ ਉਹ ਹਾਈ ਕੋਰਟ ਜਾਂ ਐਫਸੀਆਰ ਆਫੀਸਰ ਰਿਕਾਰਡ ਲੈ ਕੇ ਜਾਂਦੇ ਨੇ ਤਾਂ 1000 ਰੁਪਿਆ ਘਟੋ ਘਟ ਉਹਨਾਂ ਦਾ ਟੋਲ ਪਲਾਜ ਆ ਉਹਨਾਂ ਨੂੰ ਪੈ ਜਾਂਦਾ ਔਰ ਕਈ ਵਾਰ ਅਸੀਂ ਫੀਲਡ 'ਚ ਜਾਂਦੇ ਆ ਤਾਂ ਸਾਨੂੰ ਉੱਥੇ ਫੇਰ ਟੋਲ ਪਲਾਜ ਦੀ ਸਮੱਸਿਆ ਆਉਂਦੀ ਆ ਸਾਡੀ ਫੀਲਡ ਦੀ ਜੌਬ ਹੋ ਔਰ ਸਰਕਾਰ ਦੀ ਰੀੜ ਦੀ ਹੱਡੀ ਦੇ ਮੰਨ ਕੇ ਹੋਣ ਕਰਕੇ ਸਾਨੂੰ ਟੋਲ ਪਲਾਜ਼ਾ ਤੋਂ ਜਿਹੜੇ ਐ ਫਰੀ ਹੋਣਾ ਚਾਹੀਦੇ ਆ ਹੁਣ ਇਹ ਦੇਖਣਾ ਹੋਊਗਾ ਕਿ ਕਦੋਂ ਸਰਕਾਰ ਇਹਨਾਂ ਦੀ ਗੱਲ ਇਹਨਾਂ ਦੀਆਂ ਮੰਗਾਂ ਮੰਨਦੀ ਆ ਔਰ ਇਹਨਾਂ ਨੂੰ ਇਨਸਾਫ ਮਿਲਦਾ ਕੈਮਰਾਮੈਨ ਪ੍ਰੇਮ ਕੁਮਾਰ ਦੇ ਨਾਲ ਫਾਸਫਰ ਨਿਊਜ਼ ਮੁਕੇਰੀਆ